ਜੈ ਬਾਪੂ, ਜੈ ਭੀਮ, ਜੈ ਸੰਵਿਧਾਨ ਤਹਿਤ ਖਮਾਣੋ ਚ ਕੱਢੀ ਕਾਂਗਰਸੀਆਂ ਨੇ ਰੈਲੀ। ਕੇਂਦਰੀ ਮੰਤਰੀ ਅਮਿਤ ਸ਼ਾਹ ਵੱਲੋਂ ਭਾਰਤੀ ਸੰਵਿਧਾਨ ਦੇ ਰਚੇਤਾ ਡਾਕਟਰ ਭੀਮ ਰਾਓ ਅੰਬੇਦਕਰ ਖਿਲਾਫ ਕੀਤੀ ਟਿੱਪਣੀ ਦੇ ਵਿਰੋਧ 'ਚ ਦੇਸ਼ ਵਿਆਪੀ ਸੱਦੇ ਤੇ ਅੱਜ ਖਮਾਣੋ ਦੇ ਕਾਂਗਰਸੀਆਂ ਨੇ ਬਲਾਕ ਕਾਂਗਰਸ ਦੇ ਪ੍ਰਧਾਨ ਸਰਬਜੀਤ ਸਿੰਘ ਜੀਤੀ ਦੀ ਅਗਵਾਈ 'ਚ ਖਮਾਣੋ ਦੀ ਅਨਾਜ ਮੰਡੀ 'ਚੋਂ ਸ਼ੁਰੂ ਹੋ ਕੇ ਸ਼ਹਿਰ ਅੰਦਰ ਰੋਸ ਰੈਲੀ ਕੱਢੀ। ਇਸ ਰੋਸ ਰੈਲੀ 'ਚ ਕਾਂਗਰਸ ਦੇ ਸੀਨੀਅਰ ਆਗੂ ਹਰਨੇਕ ਸਿੰਘ ਦੀਵਾਨਾ, ਪ੍ਰੇਮ ਸਿੰਘ ਖਾਬੜਾ, ਡਾਕਟਰ ਨਰੇਸ਼ ਚੌਹਾਨ, ਸੁਰਿੰਦਰ ਸਿੰਘ ਰਾਮਗੜ੍ਹ, ਡਾਕਟਰ ਅਮਨਦੀਪ ਕੌਰ ਢੋਲੇਵਾਲ ਤੇ ਕਾਂਗਰਸ ਦੇ ਸਕੱਤਰ ਹਰਵੰਸ ਸਿੰਘ ਪੰਧੇਰ ਵਿਸ਼ੇਸ਼ ਤੌਰ ਤੇ ਪਹੁੰਚੇ।
ਕਿ ਨਰਿੰਦਰ ਮੋਦੀ ਜੀ ਨੂੰ ਭਾਰਤ ਦੇ ਗ੍ਰਹਿ ਮੰਤਰੀ ਤੋਂ ਅਸਤੀਫਾ ਲੈ ਕੇ, ਲੋਕ ਸਭਾ ਦੇ ਵਿੱਚ ਮੁਆਫੀ ਲੈ ਕੇ ਹੀ ਕੱਢ ਦੇਣਾ ਚਾਹੀਦਾ ਹੈ, ਕਿਉਂਕਿ ਉਹਨਾਂ ਨੇ ਹਿੰਦੁਸਤਾਨ ਦੀ ਡਾਕਟਰ ਬੀ ਆਰ ਅੰਬੇਦਕਰ ਜੀ ਦੇ ਅਪਮਾਨ ਕਰਕੇ ਆਪਣਾ ਜਿਹੜਾ ਰੁਤਬਾ ਹੈ ਉਹ ਘਟਾਇਆ। ਮੈਂ ਤਾਂ ਇਹੀ ਮੰਗ ਕਰਾਂਗਾ ਕਿ ਆਲ ਇੰਡੀਆ ਕਾਂਗਰਸ ਕਮੇਟੀ, ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ, ਸਾਡੇ ਹਲਕਾ ਬਸੀ ਖਮਾਣੋਂ ਦੀ ਕਾਂਗਰਸ ਪਾਰਟੀ ਜੋ ਵੀ ਇਸ ਨੂੰ ਸਾਨੂੰ ਹੁਕਮ ਦੇਗੀ, ਅਸੀਂ ਉਹਦੇ ਮੁਤਾਬਕ ਉਹਦਾ ਜਲ ਪ੍ਰਵਾਹ ਕਰਨ ਨੂੰ ਤਿਆਰ ਹਾਂ ਅਮਿਤ ਸ਼ਾਹ ਜੀ ਦਾ।
ਤੇ ਅਸੀਂ ਅੰਬੇਦਕਰ ਜੀ ਦਾ ਜਿਹੜਾ ਸੰਵਿਧਾਨ ਬਣਿਆ ਹੋਇਆ, ਉਹਦੀ ਰਾਖੀ ਕਰਨ ਵਾਸਤੇ ਤੇ ਅਮਿਤ ਸ਼ਾਹ ਨੇ ਜਿਹੜੀ ਆਪਣੇ ਅਪਸ਼ਬਦ ਬੋਲੇ ਆ, ਉਹਦੇ ਖਿਲਾਫ ਅਸੀਂ ਅੱਜ ਇੱਥੇ ਰੋਸ ਮੁਜ਼ਾਹਰਾ ਕੀਤਾ। ਬੜੇ ਸ਼ਾਰਟ ਸੁਨੇਹੇ ਤੇ ਸਾਡਾ ਅੱਜ ਬਹੁਤ ਵਧੀਆ ਇਕੱਠ ਹੋਇਆ। ਇੱਥੋਂ ਅਸੀਂ ਪੂਰਾ ਬਾਜ਼ਾਰ ਕਵਰ ਕਰਕੇ ਅਸੀਂ ਹੁਣ ਬਸੀ ਜਾਣਾ ਜੀ, ਕਿਉਂਕਿ ਜਿਹੜੀ ਬੀਜੇਪੀ ਦੀ ਸਰਕਾਰ ਆ, ਬੜੀ ਮਾੜੀ ਸਰਕਾਰ ਆ। ਇਹ ਗਰੀਬਾਂ ਦੀ ਸਰਕਾਰ ਨਹੀਂ। ਦੋ ਚਾਰ ਬੰਦੇ ਇਹਨਾਂ ਨੇ ਜਿਹੜੇ ਉਹ ਕੀਤੇ ਹੋਏ ਆ। ਇਸ ਕਰਕੇ ਇਹਨੂੰ ਚੱਲਦਾ ਕਰਨਾ ਬਣਦਾ ਸਾਡਾ ਸਾਰਿਆਂ ਦਾ ਫਰਜ਼ ਹੈ। ਰਲ ਮਿਲ ਕੇ ਆਪਾਂ ਹੰਭਲਾ ਮਾਰੀਏ ਸਾਰੇ। ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ।
ਸੰਵਿਧਾਨ
ਅਗਲੀ ਰਣਨੀਤੀ ਜੋ ਸਾਡੀ ਪਾਰਟੀ ਹਾਈ ਕਮਾਂਡ ਦਾ ਹੁਕਮ ਹੋਊਗਾ ਜੀ, ਜਿਵੇਂ ਸਾਨੂੰ ਹੁਕਮ ਆਊਗਾ ਅਸੀਂ ਉਵੇਂ ਚੱਲਾਂਗੇ। ਜਦ ਤੱਕ ਅਮਿਤ ਸ਼ਾਹ ਅਸਤੀਫਾ ਨਹੀਂ ਦਿੰਦਾ ਜੀ, ਅਸੀਂ ਇਹਦਾ ਖਹਿੜਾ ਨਹੀਂ ਛੱਡਦੇ। ਪਿੱਟ ਸਿਆਪਾ ਵੀ ਕਰਾਂਗੇ, ਠੀਕ ਹੈ ਜੀ, ਤੇ ਇਹਨਾਂ ਦੇ ਘਿਰਾਓ ਵੀ ਕਰਾਂਗੇ। ਜੋ ਵੀ ਸਾਨੂੰ ਹਾਈ ਕਮਾਂਡ ਦਾ ਹੁਕਮ ਹੋਊਗਾ, ਅਸੀਂ ਬਿਲਕੁਲ ਉਹ ਤੇ ਇਨ ਬਿਨ ਫੁੱਲ ਚੜਾਵਾਂਗੇ।
Thank you ਜੀ।
ਹਾਂਜੀ, ਜਿਹੜਾ ਅੱਜ ਦਾ ਇਹ ਪ੍ਰੋਗਰਾਮ ਹੈ, ਇਹ ਸਾਨੂੰ ਪੰਜਾਬ ਨੈਸ਼ਨਲ ਕਾਂਗਰਸ ਵੱਲੋਂ ਆਇਆ ਸੀ ਪ੍ਰੋਗਰਾਮ। ਇਹ ਬਤੌਰ ਬਲਾਕ ਪ੍ਰਧਾਨ ਤੇ ਸਾਡੀ ਸਾਰੀ ਟੀਮ ਨੇ, ਪੰਧੇਰ ਸਾਹਿਬ, ਚੇਅਰਮੈਨ ਸਾਹਿਬ, ਹੋਰ ਸਾਰੇ ਖੜ੍ਹੇ ਆ, ਸਾਰਿਆਂ ਨੇ ਅਸੀਂ ਜਿੰਨਾ ਵੀ ਸਾਡਾ ਕਾਂਗਰਸ ਕੇਡਰ ਅਸੀਂ ਇਕੱਠਾ ਹੋ ਕੇ ਅੱਜ ਇਹਨਾਂ ਦਾ ਪਿੱਟ ਸਿਆਪਾ ਕੀਤਾ, ਜਿਹੜਾ ਆਪਣਾ ਅਮਿਤ ਸ਼ਾਹ ਨੇ ਅੰਬੇਦਕਰ ਜੀ ਦੇ ਖਿਲਾਫ ਟਿੱਪਣੀ ਕੀਤੀ ਸੀ, ਉਹਦੇ ਸੰਬੰਧ 'ਚ। ਤੇ ਬਾਕੀ ਵੀ ਹੁਣ ਲੋਕ ਜਾਗਰੂਕ ਹੋ ਚੁੱਕੇ ਆ ਤੇ ਸਾਡੇ ਛੋਟੇ ਜਿਹੇ ਸੁਨੇਹੇ ਤੇ ਬੜਾ ਸੋਹਣਾ ਅਸੀਂ ਬੜਾ ਇਕੱਠ ਕਰਕੇ ਤੇ ਅੱਜ ਅਸੀਂ ਇਹਨਾਂ ਦਾ ਪਿੱਟ ਸਿਆਪਾ ਕੀਤਾ। ਸੋ ਲੋਕਾਂ ਨੂੰ ਵੀ ਅਪੀਲ ਵੀ ਕਰਦੇ ਆ ਵੀ ਆਉਣ ਵਾਲੇ ਸਮੇਂ 'ਚ ਕੋਈ ਪਾਰਟੀ ਪ੍ਰੋਗਰਾਮ ਦਿੰਦੀ ਹੈ ਤੇ ਅਸੀਂ ਤੁਹਾਨੂੰ ਅਪੀਲ ਕਰਦੇ ਹਾਂ ਤਾਂ ਵੱਧ ਚੜ੍ਹ ਕੇ ਹਿੱਸਾ ਲਿਓ।
100 ਗਜ ਰੱਸਾ ਸਿਰੇ ਤੇ ਗੰਢ। ਅਸੀਂ ਸਾਰੇ ਜਾਣਦੇ ਹਾਂ ਕਿ ਜਿਹੜੀ ਮੌਜੂਦਾ ਸਰਕਾਰ ਹੈ, ਬੈਕਡ ਬਾਈ ਆਰਐਸਐਸ, ਇਹਨੇ ਦਲਿਤ ਵਿਰੋਧੀ ਸਰਕਾਰ ਹੈ, ਇਹ ਸੰਵਿਧਾਨ ਵਿਰੋਧੀ ਸਰਕਾਰ ਹੈ, ਇਹ ਕਿਸਾਨ ਵਿਰੋਧੀ ਸਰਕਾਰ ਹੈ, ਇਹ ਮਾਈਨੋਰਿਟੀ ਵਿਰੋਧੀ ਸਰਕਾਰ ਹੈ। ਇਹ ਸਾਡੀ ਬੋਲੀ, ਸਾਡਾ ਬਾਣਾ, ਸਾਡਾ ਖਾਣਾ, ਸਾਡੀ ਵਿਲੱਖਣਤਾ, ਸਾਡਾ ਫੈਡਰਲਿਜ਼ਮ, ਚਾਹੇ ਉਹ ਵੀਸੀ ਲਾਉਣ ਦੀ ਗੱਲ ਹੈ, ਚਾਹੇ ਉਹ ਸਾਡੇ ਸੂਬਿਆਂ ਦੇ ਅਧਿਕਾਰਾਂ ਦੀ ਗੱਲ ਹੈ, ਕਿ ਹਰੇਕ ਸਰਕਾਰ ਦੇ ਮਗਰ ਇਹ ਪਏ ਹੈ। ਉਸ ਗੱਲ ਨੂੰ ਪਿਨ ਪੁਆਇੰਟ ਕਰਨ ਲਈ ਪੰਜਾਬ ਜਿਹੜੀ ਸਰਕਾਰ ਸਾਡੀ ਇੱਕ ਇੰਡੀਅਨ ਨੈਸ਼ਨਲ ਕਾਂਗਰਸ ਹੈ, ਉਹਦੇ ਸੁਹਿਰਦ ਆਗੂਆਂ ਨੇ ਇੱਕ ਪ੍ਰੋਗਰਾਮ ਉਲੀਕਿਆ, ਜੈ ਬਾਪੂ, ਜੈ ਭੀਮ ਤੇ ਜੈ ਸੰਵਿਧਾਨ। ਇਹ ਬੈਨਰ ਦੇ ਹੇਠ ਉਸ ਨੂੰ ਹੁਕਮਾਂ ਨੂੰ ਮੰਨਦੇ ਹੋਏ ਅੱਜ ਅਸੀਂ ਬਲਾਕ ਖਮਾਣੋਂ 'ਚ ਸਰਬਜੀਤ ਜੀਤੀ ਹੋਣੀ ਖੜ੍ਹੇ ਹਾਂ, ਸਾਰੀ ਟੀਮ ਸਾਡੀ ਖੜ੍ਹੀ ਹੈ। ਉਹਦੇ ਤਹਿਤ ਅੱਜ ਅਸੀਂ ਇਹ ਖਮਾਣੋਂ ਦਾ ਦਾਣਾ ਮੰਡੀ ਤੋਂ ਸ਼ੁਰੂ ਹੋ ਕੇ ਪੂਰਾ ਇੱਕ ਖਮਾਣੋਂ ਦਾ ਗੇੜਾ ਲਾ ਕੇ ਇੱਕ ਪਿੱਟ ਸਿਆਪਾ ਕੀਤਾ ਅਮਿਤ ਸ਼ਾਹ ਦਾ, ਜਿਹੜਾ ਉਹਨੇ ਬਹੁਤ ਗੰਦੇ ਸ਼ਬਦ ਭੀਮ ਰਾਓ ਅੰਬੇਦਕਰ ਜੀ ਬਾਰੇ ਵਰਤੇ ਸੀ ਤੇ ਜਿਹੜਾ ਉਹਨਾਂ ਨੇ ਬਾਪੂ ਗਾਂਧੀ ਦਾ ਅਪਮਾਨ ਕੀਤਾ ਸੀ। ਜਿਹੜੀਆਂ ਹੁਣ ਜੁੱਤੀਆਂ ਦੀ ਥਾਂ ਥਾਂ ਖਾ ਕੇ ਆਉਂਦੇ ਆ, ਇੰਟਰਨੈਸ਼ਨਲ ਆ, ਟਰੰਪ ਬਣੇ, ਉੱਥੇ ਮੋਦੀ ਤੱਕ ਨੂੰ ਨਹੀਂ ਬੁਲਾਇਆ। ਅੰਤ ਇਹਨਾਂ ਦਾ ਨੇੜੇ ਹੈ, ਲੋਹਾ ਗਰਮ ਹੈ। ਸਾਡੀ ਕਾਂਗਰਸ ਪਾਰਟੀ ਨੇ ਫੈਸਲਾ ਕੀਤਾ ਹੈ ਕਿ ਹੁਣ ਲੋਹਾ ਗਰਮ ਹੈ ਤੇ ਹਥੌੜਾ ਮਾਰੀਏ, ਇਹ ਲੋਕ ਵਿਰੋਧੀ ਸਰਕਾਰ ਤੇ ਧਰਮ ਵਿਰੋਧੀ ਸਰਕਾਰ, ਮਾਈਨੋਰਟੀ ਵਿਰੋਧੀ ਸਰਕਾਰ ਨੂੰ ਇੱਥੋਂ ਚੱਲਦਾ ਕਰੀਏ। ਤੁਹਾਡਾ ਧੰਨਵਾਦ।
ਇੱਕ ਸੱਤਿਆਗ੍ਰਹਿ ਸ਼ੁਰੂ ਕੀਤਾ ਸੀਗਾ, ਉਸੀ ਚੀਜ਼ ਨੂੰ ਲੜੀ ਨੂੰ ਅੱਗੇ ਲਿਜਾਂਦੇ ਹੋਏ 100 ਸਾਲ ਬਾਅਦ ਕਾਂਗਰਸ ਪਾਰਟੀ ਦਾ ਇੱਕ ਜਿਹੜਾ ਨਾਰਾ, ਜਿਹੜੇ ਦੇਸ਼ ਦੇ ਹਾਲਾਤ ਹੈ ਉਹਨੂੰ ਦੇਖ ਕੇ ਇੱਕ ਨਾਰਾ ਹੈਗਾ ਨਵ ਸੱਤਿਆਗ੍ਰਹਿ, ਜਿਸ ਦੇ ਵਿੱਚ ਸਲੋਗਨ ਹੈਗਾ ਸਾਡਾ ਜੈ
ਜੈ ਭੀਮ, ਜੈ ਬਾਪੂ,
ਜੈ ਬਾਪੂ, ਜੈ ਭੀਮ, ਜੈ ਸੰਵਿਧਾਨ, ਜੈ ਬਾਪੂ, ਜੈ ਭੀਮ, ਜੈ ਸੰਵਿਧਾਨ।
ਜੈ ਸੰਵਿਧਾਨ।
ਇਹਦਾ ਮਤਲਬ ਇਹ ਹੈ ਕਿ ਜਿਹੜੇ 70 ਸਾਲ, 70 75 ਸਾਲ ਜਿਹੜੇ ਆਜ਼ਾਦੀ ਦੇ ਹੋ ਗਏ, ਜਿਹੜਾ ਸੰਵਿਧਾਨ ਹੈ, ਜਿਹੜੇ ਸਾਡੇ ਬਾਪੂ ਜੀ ਸੀ, ਜਿਨ੍ਹਾਂ ਨੇ ਕਿ ਨਫ਼ਰਤ ਨੂੰ ਦੂਰ ਕਰਕੇ ਇੱਕ ਪਿਆਰ ਦਾ ਪੈਗਾਮ ਦਿੱਤਾ ਸੀਗਾ, ਔਰ ਜਿਹੜਾ ਸੰਵਿਧਾਨ ਜਿਹੜਾ ਕਿ 70 75 ਸਾਲਾਂ ਤੋਂ ਦੇਸ਼ ਨੂੰ ਸੁਰੱਖਿਅਤ ਰੱਖਿਆ ਹੋਇਆ, ਚਾਹੇ ਅਮੀਰ ਹੈ ਚਾਹੇ ਗਰੀਬ ਹੈ, ਉਹ ਬਾਬਾ ਅੰਬੇਦਕਰ ਜੀ ਦਾ ਸੰਵਿਧਾਨ ਹੈ। ਕੋਈ ਵੀ ਧਰਮ ਹੈ ਉਹਨੂੰ ਸਨਮਾਨ ਦੇਣਾ ਉਹ ਸੰਵਿਧਾਨ ਬਾਬਾ ਅੰਬੇਦਕਰ ਜੀ ਦਾ ਹੈਗਾ। ਕੋਈ ਪਿਛੜੀ ਜਾਤੀ ਦਾ ਹੈਗਾ ਉਹਨੂੰ ਸਨਮਾਨ ਦੇਣਾ ਉਹ ਸੰਵਿਧਾਨ ਬਾਬਾ ਅੰਬੇਦਕਰ ਜੀ ਦਾ ਹੈਗਾ। ਦੇਸ਼ ਨੂੰ ਇੱਕ ਲੋਕਤੰਤਰ, ਤਾਕਤਵਰ ਲੋਕਤੰਤਰ ਬਣਾਉਣਾ ਉਹ ਸੰਵਿਧਾਨ ਬਾਬਾ ਅੰਬੇਦਕਰ ਜੀ ਦਾ ਹੈਗਾ। ਬਾਬਾ ਅੰਬੇਦਕਰ ਜੀ ਨੇ ਜਿਹੜੀ ਸੋਚ ਨਾਲ ਇਹ ਸੰਵਿਧਾਨ ਬਣਾਇਆ ਸੀ, ਉਹ ਦੇਸ਼ ਉਚਾਈਆਂ ਤੇ ਛੂਹ ਰਿਹਾ। ਕਿਸ ਕਾਰਨ ਛੂਹ ਰਿਹਾ? ਕਾਂਗਰਸ ਦੇ ਜਿਹੜੀ ਪਾਰਟੀ ਨੇ ਜਿਹੜਾ ਰਾਜ ਕੀਤਾ, ਉਹ ਤੇ ਜਿਹੜੇ ਬੁਨਿਆਦੀ, ਚਾਹੇ ਨਹਿਰੂ ਜੀ ਹੋਣ, ਚਾਹੇ ਹਰੀ ਕ੍ਰਾਂਤੀ ਹੋਵੇ, ਚਾਹੇ ਇੰਡਸਟਰੀਅਲਾਈਜੇਸ਼ਨ ਹੋਵੇ, ਚਾਹੇ ਗਰੀਬਾਂ ਦੀ, ਚਾਹੇ ਰਿਜ਼ਰਵ ਕੈਟਾਗਰੀ ਦੀਆਂ ਸਹੂਲਤਾਂ ਦੀ ਗੱਲ ਹੋਵੇ, ਚਾਹੇ ਹਰ ਬੰਦੇ ਨੂੰ ਇੱਕ ਸਮਾਨ ਅਧਿਕਾਰ ਦੇਣਾ, ਇਹ ਸਾਰਾ ਸੰਵਿਧਾਨ 'ਚ ਲਿਖਿਆ ਹੋਇਆ।
ਮੇਰਾ ਆਪਣਾ ਵਿਚਾਰ ਇਹ ਹੈ ਔਰ ਬਿਲਕੁਲ ਉਹ ਪਾਰਟੀ ਦੇ ਡਿਸਿਪਲਿਨ 'ਚ ਹੈ ਕਿ ਸੰਵਿਧਾਨ ਨੂੰ ਬੀਜੇਪੀ ਤਾਂ ਕੀ, ਜੇ 10 ਬੀਜੇਪੀਆਂ ਹੋਰ ਖੜੀਆਂ ਹੋ ਜਾਣ, ਸੰਵਿਧਾਨ ਨਾਲ ਡਾਕਟਰ ਭੀਮ ਰਾਓ ਅੰਬੇਦਕਰ ਨੂੰ ਤਾਂ ਵੀ ਉਹ ਕੁਝ ਨਹੀਂ ਮਤਲਬ ਉਹਨਾਂ ਦਾ ਵਿਗਾੜ ਸਕਦੀ, ਕਿਉਂਕਿ ਅੱਜ ਵੀ ਕੋਲੰਬੀਆ ਯੂਨੀਵਰਸਿਟੀ ਹੈਗੀ ਜਿਹੜੀ ਦੁਨੀਆ ਦੀ ਸਾਰਿਆਂ ਤੋਂ ਵੱਡੀ ਯੂਨੀਵਰਸਿਟੀ ਉੱਥੇ ਨੰਬਰ 1 ਤੇ ਡਾਕਟਰ ਭੀਮ ਰਾਓ ਅੰਬੇਦਕਰ ਦਾ ਨਾਂ ਜਿਹੜਾ ਹੈਗਾ, ਉਹ ਦੁਨੀਆ ਦੇ ਜਿਹੜੇ ਸਭ ਤੋਂ ਵੱਧ ਸੂਝਵਾਨ, ਪੜ੍ਹੇ ਲਿਖੇ ਔਰ ਸੁਚੱਜੇ ਜਿਹੜੇ ਪੋਲੀਟੀਸ਼ੀਅਨ ਲੋਕ ਨੇ, ਉਹਨਾਂ ਵਿੱਚ ਉਹਨਾਂ ਦਾ ਨਾਂ ਉੱਥੇ ਦਾ ਉੱਥੇ ਬਰਕਰਾਰ ਹੈ।
ਜੀ ਹਾਂਜੀ, ਜੀ,
ਉਹਨਾਂ ਦੀ ਸ਼ਾਨ ਨੂੰ ਇਹਨਾਂ ਦੇ ਕਹਿਣ ਦੇ ਨਾਲ ਕੋਈ ਫਰਕ ਨਹੀਂ ਹੈਗਾ। ਪਰ ਅਸੀਂ ਇਹ ਅਹਿਸਾਸ ਕਰਾਉਣਾ ਚਾਹੁੰਦੇ ਹਾਂ ਇਹਨਾਂ ਨੂੰ ਕਿ ਡਾਕਟਰ ਭੀਮ ਰਾਓ ਅੰਬੇਦਕਰ ਦੇ ਜਿਹੜੇ ਵਾਰਸ ਨੇ ਨਾ, ਉਹ ਜਾਗਦੇ ਨੇ, ਉਹ ਜਿਉਂਦੇ ਨੇ। ਤੇ ਅਸੀਂ ਇਹ ਇਹਨਾਂ ਦੀਆਂ ਜਿਹੜੀਆਂ ਚਾਲਾਂ ਕੋਝੀਆਂ ਨੇ, ਉਹਨਾਂ ਨੂੰ ਕਾਮਯਾਬ ਨਹੀਂ ਹੋਣ ਦੇਵਾਂਗੇ। ਉਸ ਰੋਸ ਵਜੋਂ ਅੱਜ ਅਸੀਂ ਇਹਨਾਂ ਨੂੰ ਵਾਰਨਿੰਗ ਦੇ ਰਹੇ ਹਾਂ ਕਿ ਇਹ ਆਪਣੇ ਆਪ ਨੂੰ ਸੁਧਾਰ ਲੈਣ, ਨਹੀਂ ਤਾਂ ਇਹਦੇ ਸਿੱਟੇ ਇਹਨਾਂ ਵਾਸਤੇ ਮਾੜੇ ਨਿਕਲਣਗੇ।
ਭਾਰਤ ਦੇਸ਼ ਸੰਵਿਧਾਨ ਦੇ ਅਨੁਸਾਰ ਚੱਲਦਾ ਹੈ। ਸੰਵਿਧਾਨ ਦੇ ਨਿਰਮਾਤਾ ਡਾਕਟਰ ਭੀਮ ਰਾਓ ਅੰਬੇਡਕਰ, ਉਹਨਾਂ ਨੇ ਦਬੇ ਕੁਚਲੇ ਲੋਕਾਂ ਨੂੰ, ਔਰਤਾਂ ਨੂੰ ਆਵਾਜ਼ ਦਿੱਤੀ, ਮਨੂਵਾਦ ਦੇ ਖਿਲਾਫ ਲੜਾਈ ਲੜੀ, ਜਿਸ ਕਰਕੇ ਅੱਜ ਜਿਹੜੇ ਸਾਡੇ ਪਿਛੜੇ ਵਰਗ ਦੇ ਲੋਕ ਨੇ, ਔਰਤਾਂ ਨੇ, ਉਹਨਾਂ ਨੂੰ ਬਲ ਮਿਲਿਆ। ਪਰ ਜਿਹੜੀ ਸਾਡੀ ਭਾਜਪਾ ਪਾਰਟੀ ਹੈ, ਉਹਨਾਂ ਦੇ ਸਾਡੇ ਗ੍ਰਹਿ ਸਕੱਤਰ, ਉਹਨਾਂ ਨੇ ਆਪਣੇ ਲੋਕ ਸਭਾ ਦੇ ਵਿੱਚ ਖੜੇ ਹੋ ਕੇ ਜੋ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਬਾਰੇ ਬਿਆਨਬਾਜ਼ੀ ਕੀਤੀ, ਉਹ ਬਹੁਤ ਹੀ ਨਿੰਦਣਯੋਗ ਹੈ। ਅਸੀਂ ਉਸ ਦਾ ਬਹੁਤ ਵਿਰੋਧ ਕਰਦੇ ਹਾਂ, ਕਿਉਂਕਿ ਇੱਕ ਦੇਸ਼ ਦੇ ਜਦੋਂ ਤੁਸੀਂ ਹੋਮ ਮਿਨਿਸਟਰ ਦੀ ਪੋਸਟ ਤੇ ਬੈਠੇ ਹੋਵੋ, ਤਾਂ ਇਹ ਉਹਨਾਂ ਦੀ ਜਿਹੜੀ ਸੌੜੀ ਮਾਨਸਿਕਤਾ ਹੈ ਘੱਟ ਗਿਣਤੀਆਂ ਦੇ ਲਈ, ਔਰਤਾਂ ਦੇ ਲਈ, ਦਲਿਤਾਂ ਦੇ ਲਈ, ਉਸ ਸੋਚ ਨੂੰ ਦਰਸਾਉਂਦੀ ਆ। ਤੇ ਅਸੀਂ ਬੜੀ ਦੇਰ ਤੋਂ ਮੰਗ ਕਰ ਰਹੇ ਹਾਂ ਕਿ ਜਦੋਂ ਦਾ ਉਹਨਾਂ ਨੇ ਇਹ ਬਾਬਾ ਸਾਹਿਬ ਦਾ ਅਪਮਾਨ ਕੀਤਾ ਹੈ, ਉਹਨਾਂ ਨੂੰ ਕੋਈ ਹੱਕ ਨਹੀਂ ਰਹਿ ਜਾਂਦਾ ਕਿ ਉਹ ਇੱਕ ਸੰਵਿਧਾਨਿਕ ਪੋਸਟ ਤੇ ਬਰਕਰਾਰ ਰਹਿਣ। ਪਰ ਅਜੇ ਤੱਕ ਉਹਨਾਂ ਨੇ ਕੋਈ ਮਾਫੀ ਵੀ ਨਹੀਂ ਮੰਗੀ। ਤਾਂ ਉਸ ਦੇ ਵਿਰੋਧ ਵਜੋਂ ਅੱਜ ਕਾਂਗਰਸ ਪਾਰਟੀ ਦੀ ਸਾਰੀ ਟੀਮ ਨੇ ਬਲਾਕ ਖਮਾਣੋਂ ਦੇ ਵਿੱਚ ਸਾਡੇ ਪ੍ਰਧਾਨ ਸਰਬਜੀਤ ਸਿੰਘ ਜੀਤੀ, ਯੂਥ ਪ੍ਰਧਾਨ ਅਮਰਜੀਤ ਸਿੰਘ, ਸਾਰੇ ਇਕੱਠੇ ਹੋ ਕੇ ਅਸੀਂ ਰੋਸ ਵਜੋਂ ਮਾਰਚ ਕੀਤਾ। ਜੈ ਬਾਪੂ, ਜੈ ਸੰਵਿਧਾਨ, ਜੈ ਭੀਮ, ਇਹ ਨਾਰਾ ਲਗਾ ਕੇ ਅਸੀਂ ਦੇਸ਼ ਦੇ ਪ੍ਰਧਾਨ ਮੰਤਰੀ ਤੋਂ ਅਮਿਤ ਸ਼ਾਹ ਦੇ ਅਸਤੀਫੇ ਦੀ ਮੰਗ ਕਰਦੇ ਹਾਂ।